ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਅੱਜ ਦੀ ਇੱਕ ਤਾਜ਼ਾ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਰਪੰਚ ਦੀਆਂ ਵੋਟਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਨਿਕਲਦੀਆਂ ਪਈਆਂ ਸੀ। ਤੁਹਾਨੂੰ ਦੱਸ ਦਈਏ ਕਿ ਸਰਪੰਚ ਦੀਆਂ ਵੋਟਾਂ ਨੂੰ ਲੈ ਕੇ ਇੱਕ ਨਵਾਂ ਹੀ ਅਪਡੇਟ ਜਿਹੜੀ ਉਹ ਗੱਲਬਾਤ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀਆਂ ਸਰਪੰਚੀ ਦੀਆਂ ਵੋਟਾਂ ਨੇ ਉਹ ਪੰਜਾਬ ਭਰ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਭਗਵੰਤ ਮਾਨ ਨੇ ਇੱਕ ਅਜਿਹੀ ਗੱਲ ਕਹੀ ਹੈ ਕਿ ਜੇਕਰ ਕੋਈ ਵੀ ਸਰਪੰਚ ਆਪਣੇ ਪਿੰਡ ਤੋਂ ਸਰਪੰਚ ਦੀਆਂ ਵੋਟਾਂ ਲੜਦਾ ਹੈ ਤੇ ਉਹਨੂੰ ਜ਼ਰੂਰੀ ਨਹੀਂ ਹੈ ਕਿ ਉਹ ਆਪਣੇ ਪਿੰਡ ਦੀਆਂ ਸਰਪੰਚ ਦੀਆਂ ਵੋਟਾਂ ਤੇ ਕਿਸੇ ਵੀ ਪਾਰਟੀ ਦਾ ਨਾਂ ਲੈ ਕੇ ਜਾਂ ਕਿਸੇ ਵੀ ਪਾਰਟੀ ਤੋਂ ਜਿਹੜਾ ਆ ਉਹ ਚੋਣ ਨਿਸ਼ਾਨ ਲੈ ਕੇ ਆਪਣੀਆਂ ਵੋਟਾਂ ਨੂੰ ਲਵੇ ਜਾਂ ਆਪ ਸਰਪੰਚੀ ਲੜੇ। ਕਹਿਣ ਤੋਂ ਭਾਵ ਇਹ ਹੈ ਕਿ ਜੇਕਰ ਤੁਸੀਂ ਪਿੰਡ ਦੇ ਵਿੱਚ ਸਰਪੰਚੀ ਲੜ ਰਹੇ ਹੋ ਜਾਂ ਤੁਹਾਡਾ ਕੋਈ ਸੱਜਣ ਸਰਪੰਚੀ ਲੜ ਰਿਹਾ ਤਾਂ ਉਸ ਨੂੰ ਕੋਈ ਵੀ ਚੋਣ ਨਿਸ਼ਾਨ ਜਿਹੜਾ ਆ ਉਹ ਕਿਸੇ ਪਾਰਟੀ ਦਾ ਲੈਣ ਦੀ ਲੋੜ ਨਹੀਂ ਹੈ। ਉਹ ਆਪਣਾ ਚੋਣ ਨਿਸ਼ਾਨ ਆਪ ਵੀ ਲੈ ਸਕਦਾ ਹੈ ਆਪਣੀ ਮਨਮਰਜ਼ੀ ਦਾ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਰਿਲੇਟਡ ਹੋਵੇ। ਜ਼ਰੂਰੀ ਨਹੀਂ ਹੈ ਕਿ ਉਸੇ ਹੀ ਪਾਰਟੀ ਦਾ ਉਹਨੇ ਚੋਣ ਨਿਸ਼ਾਨ ਲੈਣਾ ਹੈ। ਜਿਵੇਂ ਕਿ ਜੇਕਰ ਤੁਸੀਂ ਕਾਂਗਰਸ ਦੇ ਸਰਪੰਚ ਹੋ ਤਾਂ ਜ਼ਰੂਰੀ ਨਹੀਂ ਹੈ ਕਿ ਤੁਸੀਂ ਪੰਜੇ ਦਾ ਨਿਸ਼ਾਨ ਲਵੋ, ਜਾਂ ਤੁਸੀਂ ਆਮ ਆਦਮੀ ਪਾਰਟੀ ਨਾਲ ਰਿਲੇਟਡ ਹੋ ਤਾਂ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਲਵੋ। ਤੁਸੀਂ ਆਪਣਾ ਕੋਈ ਵੀ ਚੋਣ ਨਿਸ਼ਾਨ ਲੈ ਕੇ ਆਪਣੀਆਂ ਵੋਟਾਂ ਲੈ ਸਕਦੇ ਹੋ ਤੇ ਸਰਪੰਚੀ ਦੀ ਚੋਣ ਜਿਹੜੀ ਹੈ ਉਹ ਲੜ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹਦੇ 'ਚ ਭਗਵੰਤ ਮਾਨ ਜੀ ਨੇ ਇਹ ਵੀ ਗੱਲ ਕਹੀ ਕਿ ਹੋ ਸਕਦਾ ਹੈ ਕਿ ਜੇਕਰ ਤੁਸੀਂ ਆਪਣੀ ਪਾਰਟੀ ਨੂੰ, ਜਾਣੀ ਕਿ ਸਾਡੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ ਤਾਂ ਤੁਸੀਂ ਸਾਡੀ ਪਾਰਟੀ ਦੇ ਅਹੁਦੇਦਾਰਾਂ ਦੇ ਉੱਪਰ ਤਸਵੀਰਾਂ ਲਗਾ ਸਕਦੇ ਹੋ ਆਪਣੇ ਪੰਫਲੇਟ ਦੇ ਉੱਤੇ, ਆਪਣੇ ਬੈਨਰ ਹੋਰਡਿੰਗ ਦੇ ਉੱਤੇ। ਸਾਡੀਆਂ ਜਿਹੜੀਆਂ ਟੀਮਾਂ ਆ ਉਹਨਾਂ ਦਾ ਜਿਹੜਾ ਆ ਤੁਸੀਂ ਲਾ ਸਕਦੇ ਹੋ ਹੋਰਡਿੰਗ ਬੈਨਰ ਦੇ ਉੱਤੇ ਫੋਟੋਆਂ ਵਗੈਰਾ। ਚੋਣ ਨਿਸ਼ਾਨ ਆਪਣਾ ਲਵੋ ਭਾਵੇਂ, ਪਰ ਪਾਰਟੀ ਨੂੰ ਜੇਕਰ ਤੁਸੀਂ ਪ੍ਰੈਜ਼ੈਂਟ ਕਰਦੇ ਹੋ ਤਾਂ ਤੁਸੀਂ ਆਪਣੀ ਪਾਰਟੀ ਦੇ ਅਹੁਦੇਦਾਰਾਂ ਦੀਆਂ ਫੋਟੋਆਂ ਲਾ ਕੇ ਇਹ ਦੱਸ ਸਕਦੇ ਹੋ ਵੀ ਤੁਸੀਂ ਕਿਹੜੀ ਪਾਰਟੀ ਦੇ ਨਾਲ ਜਿਹੜਾ ਆ ਰਿਲੇਟਡ ਹੋ। ਪਰ ਤੁਹਾਨੂੰ ਦੱਸ ਦੇਈਏ ਕਿ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹੋ ਸਕਦਾ ਹੈ ਵੀ ਤੁਹਾਨੂੰ ਕਿਸੇ ਪਾਰਟੀ ਦੀਆਂ ਫੋਟੋਆਂ ਲਾਉਣ ਦੇ ਨਾਲ ਜਾਂ ਉਹਨਾਂ ਦਾ ਇੱਕ ਨਿਸ਼ਾਨ ਜਿਹੜਾ ਆ ਵਰਤੋਂ 'ਚ ਲਿਆਉਣ ਦੇ ਨਾਲ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਪਿੰਡਾਂ ਥਾਵਾਂ ਦੇ ਵਿੱਚ ਜ਼ਿਆਦਾਤਰ ਸਰਪੰਚਾਂ ਦੀ ਆਪਣੇ ਆਪਣੇ ਲੋਕਾਂ ਦੇ ਨਾਲ ਬਣੀ ਹੁੰਦੀ ਹੈ। ਪਰ ਉਹ ਚੀਜ਼ ਨੂੰ ਬਣਾਈ ਰੱਖਣ ਦੇ ਲਈ ਉਹਨਾਂ ਨੇ ਕਿਹਾ ਆ ਕਿ ਜ਼ਰੂਰੀ ਨਹੀਂ ਹੈ ਕਿ ਤੁਸੀਂ ਲਗਾਤਾਰ ਜਿਹੜਾ ਆ ਉਸੇ ਨਿਸ਼ਾਨ ਦੇ ਨਾਲ ਚੱਲੋ ਤਾਂ ਕਿ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਹੋ ਸਕਦਾ ਆ ਪਾਰਟੀਬਾਜ਼ੀ ਦੇ ਚੱਕਰ 'ਚ ਤੁਹਾਡੀਆਂ ਵੋਟਾਂ ਖਰਾਬ ਹੋ ਜਾਣ ਤੇ ਤੁਹਾਨੂੰ ਜਿਹੜੀ ਏ ਸਰਪੰਚੀ ਨਾ ਮਿਲੇ।
ਤੁਹਾਨੂੰ ਇਹੀ ਸੁਝਾਅ ਦਿੱਤਾ ਜਾਂਦਾ ਹੈ ਕਿ ਆਪਣੀ ਸਰਪੰਚੀ ਲੜਨ ਦੇ ਲਈ, ਆਪਣੀ ਸਰਪੰਚੀ ਦੀ ਚੋਣ ਲੜਨ ਦੇ ਲਈ ਆਪਣਾ ਤੁਸੀਂ ਚੋਣ ਨਿਸ਼ਾਨ ਲੈ ਸਕਦੇ ਹੋ। ਤੁਹਾਨੂੰ ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਦੇ ਹੇਠਾਂ ਲੜਨ ਦੀ ਲੋੜ ਨਹੀਂ ਹੈ। ਜੇਕਰ ਫਿਰ ਵੀ ਤੁਸੀਂ ਪਾਰਟੀ ਦੇ ਬਾਰੇ ਦੱਸਣਾ ਚਾਹੁੰਦੇ ਹੋ ਤੇ ਪਾਰਟੀ ਦੇ ਅਹੁਦੇਦਾਰਾਂ ਦੀਆਂ ਫੋਟੋਆਂ ਆਪਣੇ ਬੈਨਰ ਤੇ, ਆਪਣੇ ਹੋਰਡਿੰਗ ਬੈਨਰ ਤੇ ਲਗਾ ਸਕਦੇ ਹੋ। ਖਬਰ ਤੁਹਾਨੂੰ ਕਿਵੇਂ ਦੀ ਲੱਗੀ? ਜੇਕਰ ਤੁਹਾਨੂੰ ਪਹਿਲਾਂ ਪਤਾ ਤਾਂ ਵੀ, ਜੇਕਰ ਨਹੀਂ ਪਤਾ ਸੀ ਤਾਂ ਵੀ ਤੁਸੀਂ ਆਪਣਾ ਫੀਡਬੈਕ ਕਮੈਂਟ ਦੇ ਵਿੱਚ ਦੇ ਸਕਦੇ ਹੋ। ਹੋਰ ਖਬਰਾਂ ਦੇਖਣ ਦੇ ਲਈ ਚੈਨਲ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਤੇ।